ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਅੱਜ ਆਪਾਂ ਜਿਹੜਾ ਫੁਲਕਾਰੀ ਮੈਂ ਤੁਹਾਨੂੰ ਕਿਹਾ ਸੀ ਆਪਾਂ ਕਿ ਸਾਰੇ ਕੱਢਾਂਗੇ ਨਾਲ ਨਾਲ, ਉਹ ਵਾਲੀ ਫੁਲਕਾਰੀ ਦਾ ਮੈਂ ਤੁਹਾਨੂੰ ਅੱਜ ਪੈਟਰਨ ਦੱਸਾਂਗੀ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਇਸ ਤਰ੍ਹਾਂ ਆਪਾਂ ਨੂੰ 10 ਬਾਕਸ ਚਾਹੀਦੇ ਆ, ਠੀਕ ਹੈ ਜੀ। 1 2 3 4 5 6 7 8 9 10, 10 ਇੱਧਰ ਨੂੰ ਤੇ 10 ਹੀ ਇੱਧਰ ਨੂੰ। ਇਹ ਤੁਸੀਂ ਨਾ ਚੌਰਸ 10 ਦੇ 10 ਬਾਕਸ ਤੁਸੀਂ ਇਹਨੂੰ ਕਵਰ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ 10 ਦਾ ਹਾਫ ਹੋ ਗਿਆ, ਆਹ ਲਾਈਨ ਹੋ ਗਈ 1 2 3 4, 1 2 3 4 5, ਇਹ 5 ਬਾਕਸ ਹੋ ਗਏ ਨਾ, 5 5 ਹੀ ਇੱਧਰ ਹੋ ਗਏ। ਤੇ ਆਹ ਜਿਹੜੀ ਵਾਲੀ ਕਾਮਨ ਲਾਈਨ ਆ ਨਾ, ਤੁਸੀਂ ਇੱਧਰ ਇੱਥੇ ਲਾਈਨ ਲਾ ਲੈਣੀ ਆ। ਤੁਸੀਂ ਦੇਖੋ ਆਹ ਵਾਲੇ ਚਾਰੇ ਬਾਕਸ ਹੁਣ ਇੱਕੋ ਜਿਹੇ ਹੋ ਗਏ ਆ, ਠੀਕ ਹੈ। ਇੱਥੇ ਤੁਸੀਂ ਬਸ ਡੋਟ ਲਾ ਲੈਣਾ, ਸੌਰੀ, ਇੱਥੇ ਡੋਟ ਲਾ ਲੈਣਾ। ਇਸ ਡੋਟ ਤੋਂ ਬਾਅਦ ਤੁਸੀਂ ਆਹ ਵਾਲਾ ਬਾਕਸ ਜਿਹੜਾ ਆਹ ਛੱਡ ਕੇ ਇਹਦੇ ਕੋਰਨਰ 'ਤੇ ਇੱਕ ਡੋਟ ਲਾ ਲੈਣਾ, ਇੱਕ ਡੋਟ ਤੁਸੀਂ ਇਸੇ ਤਰ੍ਹਾਂ ਇੱਧਰ ਤੇ ਇਸ ਤਰ੍ਹਾਂ ਇੱਧਰ ਤੇ ਇੱਧਰ ਇਹ ਡੋਟ ਲਾ ਲੈਣਾ। ਇਸ ਤੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ ਕਿ ਕ੍ਰੋਸ ਲਾਈਨ ਕੱਢ ਦਿਓ, ਜਿਵੇਂ ਆਪਾਂ ਆਮ ਤੌਰ 'ਤੇ ਹਮੇਸ਼ਾ ਕ੍ਰੋਸ ਕਰਦੇ ਹੀ ਹਾਂ ਬਾਕਸ ਨੂੰ। ਧਿਆਨ ਨਾਲ ਕਰਨਾ ਕਿ ਜਿੱਥੇ ਜਿੱਥੇ ਉਹਦਾ ਬਿਲਕੁਲ ਜੁਆਇੰਟ ਆ ਨਾ, ਉੱਥੇ ਉੱਥੇ ਜਾਵੇ। ਇਸ ਤਰ੍ਹਾਂ ਇਹਨੂੰ ਇੱਧਰੋਂ ਵੀ ਆਪਾਂ ਇੱਕ ਲਾਈਨ ਲਾ ਕੇ ਤੇ ਇਹਨੂੰ ਕ੍ਰੋਸ ਕਰ ਲਾਂਗੇ ਬਾਕਸ ਨੂੰ, ਠੀਕ ਹੈ ਜੀ। ਹੁਣ ਜਿਹੜਾ ਆਹ ਵਾਲਾ ਆਹ ਚੀਜ਼ ਬਣ ਗਈ ਨਾ, ਦੇਖੋ ਆਹ ਵਾਲਾ ਬਾਕਸ, ਇਹਦੇ ਵਿੱਚੋਂ ਤੁਸੀਂ ਆਹ ਲਾਈਨ ਨੂੰ ਡਾਰਕ ਰੱਖਣਾ। ਆਹ ਜਿਹੜੀਆਂ ਲਾਈਨਾਂ ਨਾ, ਇਹਨੂੰ ਤੁਸੀਂ ਇੱਦਾਂ ਹੀ ਸੇਮ ਹੀ ਡਾਰਕ ਰੱਖਣਾ ਹੈ। ਤੇ ਇੱਕ ਤੁਸੀਂ ਇੱਕ ਬਾਕਸ ਨਾ ਇੱਥੋਂ ਛੱਡ ਕੇ, ਇੱਕ ਬਾਕਸ ਇੱਥੋਂ ਛੱਡ ਕੇ ਤੇ ਆਹ ਲਾਈਨ ਨੂੰ ਵੀ ਤੁਸੀਂ ਡਾਰਕ ਕਰ ਲੈਣਾ ਹੈ। ਇੱਕ ਨਹੀਂ ਤੁਸੀਂ ਸੌਰੀ ਦੋ ਬਾਕਸ ਛੱਡਣੇ ਇੱਥੋਂ, ਦੋ ਬਾਕਸ ਛੱਡ ਕੇ ਇੱਥੇ ਡੋਟ ਲਾ ਲਓ ਇੱਕ, ਤੇ ਇੱਧਰੋਂ ਵੀ ਇੱਕ ਤੇ ਦੋ ਛੱਡ ਕੇ ਇੱਥੇ, ਇੱਧਰੋਂ ਵੀ ਇੱਕ ਤੇ ਦੋ ਛੱਡ ਕੇ ਇੱਥੇ ਆ ਜਾਊਗਾ, ਤੇ ਇੱਧਰੋਂ ਵੀ ਇੱਕ ਦੋ ਛੱਡ ਕੇ ਇੱਥੇ ਡੋਟ ਆ ਜਾਊਗਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਆਪਾਂ ਇੱਕ ਤੁਸੀਂ ਡੋਟ ਲਾਉਣਾ ਹੈ, 1 2 3 ਆਹ ਗਿਣ ਕੇ ਇੱਥੇ 1 2 3, ਤਿੰਨ ਬਾਕਸ ਗਿਣ ਕੇ ਨਾ, ਆਹ ਜਿਹੜਾ ਆਹ ਵਾਲਾ ਡੋਟ ਲੱਗਿਆ ਇਹਦੀ ਬਿਲਕੁਲ ਸੇਧ ਨੂੰ ਤਿੰਨ ਬਾਕਸ ਗਿਣ ਕੇ ਇੱਥੇ, ਆਹ ਵਾਲੀ ਦੀ ਸੇਧ ਨੂੰ ਤਿੰਨ ਬਾਕਸ ਗਿਣ ਕੇ ਇੱਥੇ, ਤੇ ਜਿਹੜਾ ਆਹ ਸੈਂਟਰ ਚ ਲਾਇਆ ਇਹ ਦੋ ਬਾਕਸ ਛੱਡ ਕੇ ਲਾਉਣਾ। ਇਸੇ ਤਰ੍ਹਾਂ ਦੇਖੋ ਇੱਧਰ ਵੀ 1 2 3, 3 ਤੇ ਇੱਥੇ ਡੋਟ ਹੋ ਗਿਆ ਇੱਕ, ਇਸੇ ਤਰ੍ਹਾਂ ਇੱਧਰ ਵੀ 1 2 3 ਤੇ ਇੱਥੇ ਹੋ ਗਿਆ, ਤੇ ਸੈਂਟਰ 'ਚ ਇੱਕ ਛੱਡ ਕੇ ਨੀਚੇ ਕਰਕੇ ਲਾ ਦੇਣਾ ਤੁਸੀਂ, ਤੇ ਐਵੇਂ ਹੀ ਇੱਧਰ 1 2 3, ਇਸੇ ਤਰ੍ਹਾਂ ਆਪਾਂ ਆਹ ਡੋਟ ਲਾ ਲਾਂਗੇ, ਠੀਕ ਹੈ, ਇੱਧਰ ਵੀ ਤੇ ਇੱਧਰ ਵੀ। ਹੁਣ ਤੁਸੀਂ ਕੀ ਕਰਨਾ ਕਿ ਜਿਹੜੇ ਆਹ ਵਾਲਾ ਡੋਟ ਨਾ, ਆਹ ਜਿਹੜਾ ਵਿੱਚ ਆਪਾਂ ਆਹ ਬਣਾਇਆ ਸੀ ਬਾਕਸ, ਇਹਦੇ ਵਾਲੇ ਡੋਟ ਨੂੰ ਤੁਸੀਂ ਇਹਨਾਂ ਨਾਲ ਮਿਲਾ ਦਿਓ ਇਸ ਤਰ੍ਹਾਂ, ਇਹ ਸਾਰੇ ਪਾਸੇ ਤੁਸੀਂ ਮਿਲਾ ਲੈਣਾ। ਲਓ ਜੀ, ਹੁਣ ਮਿਲਾਉਣ ਤੋਂ ਬਾਅਦ ਜਿਹੜੇ ਆਹ ਵਾਲੇ ਦੋਨੇ ਡੋਟ ਆ, ਆਹ ਵਾਲੇ, ਉਹ ਇਹਦੇ ਨਾਲ ਮਿਲਾਉਣੇ ਆ ਤੁਸੀਂ ਇਸ ਤਰ੍ਹਾਂ ਤਿਰਛੇ ਚਾਰੇ ਪਾਸਿਓਂ, ਚਾਰੇ ਡੱਬਿਆਂ ਦੇ। ਆਹ ਵਾਲਾ ਵੀ ਐਵੇਂ ਮਿਲਾਉਂਗੇ, ਆਹ ਵੀ ਇਹ ਇਸ ਤਰ੍ਹਾਂ, ਠੀਕ ਹੈ। ਹੁਣ ਇਸੇ ਤਰ੍ਹਾਂ ਆਪਾਂ ਇਹ ਮਿਲਾਵਾਂਗੇ ਸਾਰੇ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਮਿਲਾਤਾ। ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਇਹਦੀ ਆਹ ਸੈਂਟਰ ਵਾਲੀ ਲਾਈਨ ਆ, ਇੱਥੋਂ ਤੱਕ ਆਉਂਦੀ ਆ, ਆਹ ਸੈਂਟਰ ਵਾਲੀ ਲਾਈਨ ਇੱਥੋਂ ਤੱਕ ਆਉਂਦੀ ਹੈ ਨਾ, ਇਹਨੂੰ ਤੁਸੀਂ ਡਾਰਕ ਕਰਨਾ, ਇਹਨੂੰ ਤੁਸੀਂ ਡਾਰਕ ਕਰਨਾ ਇਹ ਲਾਈਨ ਨੂੰ। ਇਹ ਲਾਈਨ ਵਿੱਚ ਜਿਹੜਾ ਆਪਾਂ ਧਾਗੇ ਉਹ ਕਰਾਂਗੇ ਨਾ, ਕਢਾਈ ਕੱਢਾਂਗੇ, ਇਹ ਲਾਈਨ ਵਿੱਚ ਉਦੋਂ ਆਪਾਂ ਨੂੰ ਕਾਊਂਟ ਪਊਗੀ, ਆਪਾਂ ਨੂੰ ਚਾਹੀਦੀ ਆ ਲਾਈਨ ਉਹਦੇ ਵਾਸਤੇ। ਇਹ ਲਾਈਨ ਨੂੰ ਤੁਸੀਂ ਡਾਰਕ ਕਰ ਲਓ ਇੱਥੋਂ ਤੱਕ। ਠੀਕ ਹੈ ਜੀ, ਦੇਖੋ ਥੋੜ੍ਹੀ ਥੋੜ੍ਹੀ ਆਪਾਂ ਨੂੰ ਹੁਣ ਆਪਦੇ ਪੈਟਰਨ ਦੀ ਲੁੱਕ ਇਹਦੀ ਬਣਨ ਲੱਗ ਗਈ ਆ। ਉਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ, ਜਿਹੜੇ ਆਪਣੇ ਆਹ ਵਾਲੇ ਦੋ ਡੋਟ ਲਾਏ ਆ, ਇਹਦੇ ਇੱਥੇ ਇੱਕ ਤੇ ਇੱਥੇ, ਹੁਣ ਤੁਸੀਂ ਚਾਰੇ ਪਾਸੇ ਐਵੇਂ ਲਾ ਲੈਣੇ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਹ ਜਿਹੜਾ ਸੈਂਟਰ ਵਾਲਾ ਇੱਕ ਇੱਥੇ ਲਾਓ, ਇਹਨਾਂ ਨੂੰ ਹੁਣ ਤੁਸੀਂ ਤਿਰਛਾ ਮਿਲਾ ਦਿਓ। ਸੌਰੀ, ਇੱਕ ਡੋਟ ਨਾ ਆਪਣੇ ਤੋਂ ਗਲਤ ਲੱਗ ਗਿਆ ਸੀ। ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣਾ ਇੰਨਾ ਪੈਟਰਨ ਰੈਡੀ ਹੋ ਗਿਆ। ਹੁਣ ਤੁਸੀਂ ਕੀ ਕਰਨਾ ਕਿ ਜਿਹੜੀ ਆਪਣੀ ਆਹ ਵਾਲੀ ਤਿਰਛੀ ਲਾਈਨ ਆ, ਇਹ ਵਾਲੀ ਤਿਰਛੀ ਲਾਈਨ ਤੋਂ ਇੱਥੋਂ ਆਹ ਤੁਸੀਂ ਬਾਕਸ ਛੱਡ ਦੇਣਾ। ਇਹ ਬਾਕਸ ਛੱਡ ਕੇ ਨਾ ਇੱਥੋਂ ਤੱਕ ਤਿਰਛੀ ਲਾਈਨ ਲਾ ਲੈਣੀ ਇੱਧਰ ਆਏਂ, ਇਹ ਆਹ ਚੀਜ਼ ਬਣਾ ਲੈਣੀ ਤੁਸੀਂ ਚਾਰੇ ਪਾਸੇ। ਹੁਣ ਤੁਸੀਂ ਚਾਰੇ ਪਾਸੇ ਆਹ ਵਾਲੀ ਲਾਈਨ ਬਣਾਉਣੀ ਆ, ਆਹ ਇੱਕ ਬਾਕਸ ਛੱਡ ਕੇ ਆਏਂ। ਠੀਕ ਆ, ਚਾਹੇ ਆਪਾਂ ਹੱਥ ਨਾਲ ਤਾਂ ਰਹਿਣ ਦਿਓ, ਫਿਰ ਵਿੰਗਾ ਹੋ ਜਾਊਗਾ। ਇੱਥੋਂ ਐਵੇਂ ਨਾ ਇੱਥੋਂ ਤੱਕ ਤੇ ਇੱਥੋਂ ਤੱਕ ਤੇ ਇੱਥੋਂ ਇੱਧਰ ਤੇ ਇੱਧਰ, ਇਹ ਆਪਾਂ ਹੁਣ ਲਾਈਨਾਂ ਲਾ ਲੈਂਦੇ ਹਾਂ।
ਲਓ ਜੀ, ਇਹ ਆਪਾਂ ਲਾਈਨਾਂ ਲਾ ਲਈਆਂ। ਇਸ ਤੋਂ ਬਾਅਦ ਤੁਸੀਂ ਇਹਨੂੰ ਤਿਰਛਾ ਇੱਕ ਬਾਕਸ ਕਵਰ ਕਰਨਾ, ਤਿਰਛਾ ਇਹ ਇਸ ਤਰ੍ਹਾਂ, ਤਿਰਛੇ ਦਾ ਮਤਲਬ ਕਿ ਇਸ ਤਰ੍ਹਾਂ, ਇਹ ਇਸ ਤਰ੍ਹਾਂ ਤਿਰਛਾ ਕਵਰ ਕਰਨਾ ਹੈ, ਠੀਕ ਹੈ। ਇਹਨੂੰ ਇੱਧਰੋਂ ਆਏ, ਇਹ ਇਸ ਤਰ੍ਹਾਂ ਤਿਰਛਾ ਐਂ ਕਵਰ ਕਰਨਾ ਆਪਾਂ ਇਹਨੂੰ। ਆਪਾਂ ਸਾਰੇ ਬਾਕਸ ਇਸ ਤਰ੍ਹਾਂ ਕਰਨੇ ਆ। ਦੇਖੋ, ਅੱਜ ਨਾ ਸ਼ਾਇਦ ਥੋੜ੍ਹੀ ਵੀਡੀਓ ਲੰਬੀ ਹੋ ਜੂਗੀ, ਪਰ ਤੁਸੀਂ ਪਲੀਜ਼ ਕੋਈ ਨਹੀਂ ਧਿਆਨ ਨਾਲ ਦੇਖ ਲਿਓ, ਫਿਰ ਪੈਟਰਨ ਤਾਂ ਹੁਣ ਹੌਲੀ ਹੌਲੀ ਬਣੂਗਾ। ਲਓ ਜੀ, ਆਹ ਸਾਰੀਆਂ ਤਿਰਛੀਆਂ ਲਾਈਨਾਂ ਲੱਗ ਗਈਆਂ। ਇਹਦੇ ਵਿੱਚ ਹੁਣ ਜਿਹੜਾ ਆਹ ਜਿਵੇਂ ਆਹ ਦੋ ਬਾਕਸ ਬਣਦੇ ਨਾ, ਦੇਖੋ ਆਹ ਦੋ ਬਾਕਸ ਆ, ਆਹ ਦੋ ਬਾਕਸ ਇੱਥੇ ਲਾਉਣਾ ਸੈਂਟਰ 'ਚ ਪੁਆਇੰਟ ਇੱਕ ਇੱਥੇ। ਤੇ ਹੁਣ ਤੁਸੀਂ ਕੀ ਕਰਨਾ, ਜਿਹੜਾ ਸੈਂਟਰ ਵਾਲਾ ਪੁਆਇੰਟ ਆ ਇਹਨੂੰ ਐਵੇਂ ਮਿਲਾ ਦੇਣਾ ਹੈ, ਇਸ ਤਰ੍ਹਾਂ, ਇਸ ਤਰ੍ਹਾਂ। ਇਹ ਤਾਂ ਆਪਾਂ ਹੱਥ ਨਾਲ ਹੀ ਮਿਲਾ ਦਾਂਗੇ, ਤੁਸੀਂ ਫੁੱਟੇ ਨਾਲ ਮਿਲਾ ਲਿਓ ਵੈਸੇ, ਫਿਰ ਤੁਹਾਨੂੰ ਟਰੇਸ ਕਰਨ 'ਚ ਸੌਖਾ ਰਹੂਗਾ। ਮਤਲਬ ਸਿੱਧੀ ਲਾਈਨ ਰਹਿੰਦੀ ਆ, ਜੇ ਲਾਈਨ ਵਿੰਗੀ ਜਿਹੀ ਹੋ ਜੇ ਨਾ, ਫਿਰ ਉਵੇਂ ਸਾਰੇ ਵਿੰਗੀ ਚਲੀ ਜਾਂਦੀ ਆ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਆਹ ਵਾਲੀ ਲਾਈਨ ਬਚੀ ਆਵੇ ਥੋੜ੍ਹੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜਿਵੇਂ ਆਪਾਂ ਨੂੰ ਖਾਲੀ ਲੱਗਦਾ ਤਾਂ ਆਪਾਂ ਇਹਦੇ 'ਤੇ ਇਸ ਤਰ੍ਹਾਂ ਡਿਜ਼ਾਈਨਿੰਗ ਕਰ ਸਕਦੇ ਹਾਂ, ਇਸ ਤਰ੍ਹਾਂ। ਲਓ ਜੀ, ਇਹ ਵਾਲਾ ਆਪਣਾ ਪੈਟਰਨ ਰੈਡੀ ਆ। ਹੁਣ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਆ, ਇਹਨੂੰ ਤੁਸੀਂ ਆਪਦੇ ਗ੍ਰਾਫ ਪੇਪਰ 'ਤੇ ਬਣਾ ਵੀ ਸਕਦੇ ਆ, ਠੀਕ ਹੈ। ਇੱਕ ਆਪਾਂ ਨਾ ਆਹ ਵਾਲਾ ਡਿਜ਼ਾਈਨ ਬਣਾਇਆ ਸੀ, ਤੁਸੀਂ ਦੇਖੋ ਆਹ ਵਾਲਾ ਡਿਜ਼ਾਈਨ ਬਣਾਇਆ ਸੀ ਨਾ, ਇਹ ਡਿਜ਼ਾਈਨ ਨਾ ਹੁਣ ਤੁਸੀਂ ਵੱਡਾ ਕਰ ਲਓ ਥੋੜ੍ਹਾ ਜਿਹਾ, ਮੈਂ ਤੁਹਾਨੂੰ ਦੱਸ ਵੀ ਦਿੰਦੀ ਵੱਡਾ ਕਰਨਾ। ਆਪਾਂ ਨਾ ਦੁਪੱਟੇ 'ਤੇ ਮੈਂ ਤੁਹਾਨੂੰ ਨੈਕਸਟ ਵਾਲੀ ਵੀਡੀਓ, ਨੈਕਸਟ ਜਾਂ ਚਲੋ ਕੋਈ ਨਹੀਂ, ਨੈਕਸਟ ਵਾਲੀ 'ਚ ਮੈਂ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਇਹਦੇ ਚਾਰ ਫਲਾਵਰ ਨਾ ਦੁਪੱਟੇ 'ਤੇ ਬਣਾ ਕੇ ਦਿਖਾਉਂਗੀ ਹੋਰ ਕਿਸੇ ਸਟਿਚਸ ਨਾਲ, ਅਤੇ ਤੁਸੀਂ ਦੇਖਿਓ ਇੰਨਾ ਇੰਨਾ ਸੋਹਣਾ ਲੱਗਦਾ ਨਾ, ਬਹੁਤ ਜ਼ਿਆਦਾ ਜੱਚਦਾ। ਤਾਂ ਤੁਸੀਂ ਇਹ ਡਿਜ਼ਾਈਨ ਪਹਿਲਾਂ ਨਾ ਵੱਡਾ ਕਰ ਲਓ। ਵੱਡਾ ਕਰਨ ਵਾਸਤੇ ਤੁਸੀਂ ਕੀ ਕਰਨਾ, 1 2 3 4 5 6 7 8 ਬਾਕਸ ਲੈ ਲੈਣੇ ਆ, ਠੀਕ ਆ। 8 ਬਾਕਸ ਨੂੰ ਤੁਸੀਂ ਨਾ ਇੱਧਰੋਂ ਕਵਰ ਕਰ ਲਓ। ਇਸ ਤਰ੍ਹਾਂ, ਠੀਕ ਹੈ ਜੀ। ਇਹ ਆਪਣੇ ਜਿਵੇਂ ਆਹ ਘੱਟ ਸੀਗੇ, 8 ਬਾਕਸ ਕਵਰ ਕਰ ਲਏ। ਹੁਣ ਆਪਾਂ ਇਹਦੇ ਵਿੱਚ ਸਾਰਿਆਂ ਵਿੱਚ ਕ੍ਰੋਸ ਦਾ ਨਿਸ਼ਾਨ ਬਣਾ ਦਿਓ ਇਸ ਤਰ੍ਹਾਂ, ਤੇ ਇੱਕ ਆਪਾਂ ਇੱਧਰ ਨੂੰ ਕ੍ਰੋਸ ਕਰ ਦਾਂਗੇ ਇਹਨਾਂ ਨੂੰ।
ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਆ ਇਹਦਾ ਸਿੱਧੀ ਸਾਈਡ ਵਾਲਾ ਲਾਈਨ, ਸਿੱਧੀ ਸਾਈਡ ਵਾਲੀ ਲਾਈਨ ਆ ਨਾ, ਉਹਦੇ ਤੁਸੀਂ ਆਹ ਵਾਲਾ ਬਾਕਸ ਛੱਡ ਕੇ ਇੱਥੇ ਨਿਸ਼ਾਨ ਲਾ ਲਓ। ਇੱਥੇ ਸੈਂਟਰ 'ਚ ਤੁਸੀਂ ਨਿਸ਼ਾਨ ਲਾਈ ਚੱਲੋ। ਆਹ ਦੇਖੋ, ਇੱਕ ਇੱਕ ਬਾਕਸ ਛੱਡ ਕੇ ਨਾ ਆਹ ਵਾਲੀ ਸੈਂਟਰ ਵਾਲੀ ਲਾਈਨ ਆ ਜਿਹੜੀ, ਇੱਥੇ ਤੁਸੀਂ ਨਿਸ਼ਾਨ ਲਾ ਲੈਣੇ ਆ। ਹੁਣ ਤੁਸੀਂ ਕੀ ਕਰਨਾ ਕਿ ਆਹ ਲਾਈਨ ਡਾਰਕ ਕਰਨੀ ਆਪਾਂ ਨੂੰ, ਇਹ ਇੰਨੀ ਚਾਹੀਦੀ ਆ, ਇੱਧਰੋਂ ਆਪਾਂ ਨੂੰ ਆਹ ਵਾਲੀ ਇੰਨੀ ਚਾਹੀਦੀ ਲਾਈਨ, ਠੀਕ ਹੈ। ਆਹ ਵਾਲੀ ਵੀ ਆਪਾਂ ਨੂੰ ਇੱਥੋਂ ਤੱਕ ਡੋਟ ਤੱਕ ਲੈਣੀ ਚਾਹੀਦੀ ਆ ਤੇ ਆਹ ਵੀ ਆਪਾਂ ਨੂੰ ਡੋਟ ਤੱਕ ਡਾਰਕ ਲਾਈਨ ਚਾਹੀਦੀ ਆ। ਜਿਹੜੀ ਆਹ ਵਾਲੀ ਸਾਈਡ ਆ ਨਾ, ਆਹ ਵਾਲੀ, ਇਹਨੂੰ ਤੁਸੀਂ ਐਂ ਮਿਲਾਓ ਇਸ ਤਰ੍ਹਾਂ, ਠੀਕ ਹੈ। ਇੱਧਰ ਵਾਲੀ ਨੂੰ ਤੁਸੀਂ ਇਹ ਇਸ ਤਰ੍ਹਾਂ। ਆਹ ਜਿਹੜੀ ਲਾਈਨ ਆ ਨਾ, ਇਹ ਆਪਣੇ ਕੋਲੇ ਬੇਕਾਰ ਆ, ਇਹਨੂੰ ਢਾਹ ਦਿਓ ਬਾਅਦ 'ਚ। ਆਹ ਬਾਅਦ 'ਚ ਤੁਸੀਂ ਢਾਹ ਦਿਓ, ਠੀਕ ਹੈ, ਸਾਰੇ ਪਾਸਿਓਂ ਇਸ ਤਰ੍ਹਾਂ ਇਹ ਆਪਣਾ ਪੈਟਰਨ ਬਣ ਜੂਗਾ। ਇਹਨੂੰ ਤੁਸੀਂ ਨਾ ਆਪਦੀ ਮਰਜ਼ੀ ਨਾਲ 7 ਬਾਕਸ ਦੇ ਵਿੱਚ, 6 ਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਵੱਡਾ ਛੋਟਾ ਬਣਾ ਸਕਦੇ ਆ, ਪਰ ਜਿਹੜਾ ਦੁਪੱਟੇ 'ਤੇ ਬਣੂਗਾ ਨਾ, ਉਹ ਇੰਨਾ ਹੀ ਬਣੂਗਾ। ਤੁਹਾਨੂੰ ਮੈਂ ਉਹਦਾ ਰੀਜ਼ਨ ਵੀ ਦੱਸੂਗੀ ਵੀ ਕਿ ਕਿਉਂ ਆਪਾਂ ਇਹ ਇੰਨਾ ਹੀ ਬਣਾਉਣਾ, ਇਹਨੂੰ ਛੋਟਾ ਕਿਉਂ ਨਹੀਂ ਬਣਾਉਣਾ ਹੈਗਾ, ਵੱਡਾ ਕਿਉਂ ਰੱਖਣਾ, ਉਹ ਮੈਂ ਤੁਹਾਨੂੰ ਦੱਸੂਗੀ। ਹਾਲੇ ਨਾ ਆਪਾਂ ਇੱਕ ਪੈਟਰਨ ਹੋਰ ਬਣਾਵਾਂਗੇ, ਜਿਹੜਾ ਉਹ ਵੀ ਕਿਸੇ ਨੇ ਡਿਮਾਂਡ ਕੀਤੀ ਸੀਗੀ, ਉਹ ਵੀ ਆਪਾਂ ਬਣਾਵਾਂਗੇ ਪੈਟਰਨ। ਲਓ ਜੀ, ਆਪਣਾ ਆਹ ਪੈਟਰਨ ਰੈਡੀ ਆ। ਇਹ ਤੁਸੀਂ ਨਾ ਵੱਡਾ ਕਰਕੇ ਰੱਖ ਲਓ, ਦੁਪੱਟਾ ਵਗੈਰਾ ਰੈਡੀ ਕਰ ਲਓ। ਤੇ ਜਿਹੜਾ ਸਟੱਫ ਮੈਂ ਤੁਹਾਨੂੰ ਫਿਰ ਦੱਸ ਦਿੰਦੀ ਹਾਂ, ਕੈਮਰਿਕ ਕਾਟਨ ਕਹਿ ਕੇ ਲੈ ਲਓ, ਜਾਣੀ ਕਿ ਮੇਰਾ ਕਹਿਣ ਦਾ ਮਤਲਬ ਨਾ ਉਹ ਜਿਹੜਾ ਤੁਸੀਂ ਸਟੱਫ ਲੈਣਾ, ਉਹ ਆਪਾਂ ਨੂੰ ਨਾ ਬਸ ਦੁਪੱਟੇ ਦੀ ਲੁੱਕ ਦਿੰਦਾ ਹੋਵੇ, ਵਧੀਆ ਹੋਵੇ, ਪਰ ਤੁਸੀਂ ਮਿਕਸ ਬਿਲਕੁਲ ਨਹੀਂ ਲੈਣਾ। ਇਹ ਨਾ ਹੋਵੇ ਉਹਦੇ ਵਿੱਚ ਸਿੰਥੈਟਿਕ ਧਾਗਾ ਹੋਵੇ। ਜੇ ਤੁਸੀਂ ਸਿੰਥੈਟਿਕ ਧਾਗਾ ਲੈ ਲਓਗੇ, ਮਤਲਬ ਕੱਪੜੇ ਦੇ ਵਿੱਚ ਸਿੰਥੈਟਿਕ ਧਾਗੇ ਵਾਲਾ ਕੱਪੜਾ ਯੂਜ਼ ਕਰੋਗੇ ਫੁਲਕਾਰੀ ਬਣਾਉਣ ਵਾਸਤੇ, ਤਾਂ ਉਹ ਜਿਹੜਾ ਫੁਲਕਾਰੀ ਵਾਲਾ ਧਾਗਾ ਉਹਨੇ ਉੱਤੇ ਗ੍ਰਿਪ ਨਹੀਂ ਕਰਨੀ, ਤੁਹਾਡੀ ਬਿਲਕੁਲ ਸਫਾਈ ਨਹੀਂ ਆਊਗੀ ਤੇ ਨਾ ਉਹ ਸੋਹਣਾ ਲੱਗਣਾ। ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਸੀ ਕਿ ਜਦੋਂ ਆਪਾਂ ਨਾ ਕਢਾਈ ਕੱਢਦੇ ਹਾਂ, ਆਪਣੀ ਆਮ ਹੀ ਆਦਤ ਹੁੰਦੀ ਹੈ ਤੇ ਕਿ ਆਪਾਂ ਸ਼ਾਮ ਨੂੰ ਉੱਠੇ, ਰੋਟੀ ਪਾਣੀ ਕਰਨ ਲੱਗੇ ਤਾਂ ਆਪਾਂ ਫੁਲਕਾਰੀ ਤੋਂ ਨਾ ਫਰੇਮ ਨਹੀਂ ਲਾਹੁੰਦੇ ਗੇ, ਠੀਕ ਹੈ। ਤਾਂ ਤੁਸੀਂ ਇਹ ਨਹੀਂ ਕੰਮ ਕਰਨਾ। ਹੁਣ ਤੁਸੀਂ ਦੇਖੋ, ਆਪਾਂ ਅੱਧਾ ਅੱਧਾ ਘੰਟਾ ਕਿੱਥੇ ਜਾਂ ਘੰਟੇ ਬਾਅਦ ਆਪਾਂ ਫਰੇਮ ਉਤਾਰ ਕੇ ਹੋਰ ਫੁੱਲ 'ਤੇ ਲਾ ਲਿਆ, ਤੇ ਕਿੱਥੇ 12 ਘੰਟੇ ਆਪਾਂ ਬਿਨਾਂ ਮਤਲਬ ਤੋਂ ਹੀ ਫੁਲਕਾਰੀ ਦੇ ਉੱਤੇ ਫਰੇਮ ਲਾ ਕੇ ਰੱਖਦੇ ਹਾਂ, ਤਾਂ ਉਹ ਨਾ ਕੱਪੜਾ ਬਹੁਤ ਖਰਾਬ ਹੁੰਦਾ, ਉਹਦੇ ਨਾਲ ਖਿੱਚ ਪੈਂਦੀ ਰਹਿੰਦੀ ਕੱਪੜੇ ਦੇ ਰੇਸ਼ਿਆਂ ਨੂੰ। ਇਸ ਲਈ ਚਾਹੇ ਤੁਹਾਡਾ ਫੁੱਲ ਪੂਰਾ ਹੋਇਆ ਸ਼ਾਮ ਤੱਕ, ਚਾਹੇ ਨਹੀਂ ਹੋਇਆ, ਤੁਸੀਂ ਕੋਈ ਗੱਲ ਨਹੀਂ, ਸੁਬਾਹ ਦੁਬਾਰਾ ਫਰੇਮ ਲਾ ਲਿਓ। ਜਦੋਂ ਤੁਸੀਂ ਸਟਾਰਟ ਕਰਨਾ ਹੈ ਤਾਂ ਉਹਦਾ ਤੁਸੀਂ ਫਰੇਮ ਆ ਜਿਹੜਾ ਉਹ ਉਤਾਰ ਕੇ ਰੱਖਣਾ ਹੈ, ਉਹਨੂੰ ਤੁਸੀਂ ਫਰੇਮ ਨੂੰ ਲਾ ਕੇ ਨਹੀਂ ਰੱਖਣਾ ਗਾ, ਠੀਕ ਹੈ। ਉਹਦੇ ਨਾਲ ਨਾ ਫਿਰ ਉਹ ਰੇਸ਼ੇ ਖਰਾਬ ਹੋ ਜਾਣਗੇ। ਤੇ ਆਹ ਹੁਣ ਦੋ ਤੁਸੀਂ ਪੈਟਰਨ ਲੈ ਲਓ, ਇੱਕ ਪੈਟਰਨ ਇਹ ਤੋਂ ਬਾਅਦ ਮੈਂ ਹੋਰ ਬਣਾਉਣੀ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਫੁਲਕਾਰੀ ਬਾਰੇ ਦੱਸਾਂਗੇ ਕਿ ਕਿਵੇਂ ਉਹਨੂੰ ਤੁਸੀਂ ਪ੍ਰੈਸ ਕਰਨਾ ਹੈ ਤੇ ਕਿਵੇਂ ਉਹਦੀ ਤਹਿ ਲਾਉਣੀ ਆ। ਤੇ ਆਪਾਂ।
ਹਾਂਜੀ, ਤਾਂ ਮੈਂ ਹੁਣ ਤੁਹਾਨੂੰ ਦੱਸੂੰਗੀ ਕਿ ਆਪਾਂ ਫੁਲਕਾਰੀ ਨੂੰ ਪ੍ਰੈਸ ਕਿਵੇਂ ਕਰਨਾ ਹੈ। ਇਹ ਮੈਂ ਉਸ ਵੇਲੇ ਦੀ ਗੱਲ ਕਰ ਰਹੀ ਹਾਂ ਜਦੋਂ ਆਪਾਂ ਨਾ ਸਾਰੀ ਫੁਲਕਾਰੀ ਕੱਢ ਲਾਂਗੇ, ਉਸ ਤੋਂ ਬਾਅਦ। ਇਹ ਨਵੀਂ ਕੱਢੀ ਫੁਲਕਾਰੀ ਵਾਸਤੇ ਮੈਂ ਦੱਸ ਰਹੀ ਹਾਂ। ਵੈਸੇ ਵੀ ਆਪਾਂ ਫੁਲਕਾਰੀ ਘਰਾਂ ਵਿੱਚ ਵੀ ਯੂਜ਼ ਕਰਦੇ ਹਾਂ, ਤਾਂ ਉਹਨੂੰ ਤਾਂ ਇਸ ਢੰਗ ਨਾਲ ਪ੍ਰੈਸ ਕਰਨ ਦੀ ਤੁਹਾਨੂੰ ਲੋੜ ਨਹੀਂ ਗੀ, ਪਰ ਉਹਦੀ ਮੈਂ ਤੁਹਾਨੂੰ ਤਹਿ ਲਗਾਉਣੀ ਅਤੇ ਉਹਨੂੰ ਕਿਵੇਂ ਰੱਖਣਾ ਮੈਂ ਤੁਹਾਨੂੰ ਉਹ ਦੱਸ ਦੂੰਗੀ। ਇਹ ਹੈਗੀ ਆ ਜਿਹੜੀ ਆਪਾਂ ਨਵੀਂ ਫੁਲਕਾਰੀ ਕੱਢਦੇ ਹਾਂ, ਜਦੋਂ ਆਪਣੀ ਫੁਲਕਾਰੀ ਖਤਮ ਹੋ ਗਈ, ਕਢਾਈ ਖਤਮ ਹੋ ਗਈ, ਉਸ ਤੋਂ ਬਾਅਦ ਆਪਾਂ ਇਹਨੂੰ ਵੀ ਪ੍ਰੈਸ ਕਿਵੇਂ ਕਰਨਾ ਮੈਂ ਤੁਹਾਨੂੰ ਉਹ ਦੱਸਦੀ ਹਾਂ। ਉਹਦੇ ਵਾਸਤੇ ਨਾ ਆਪਾਂ ਇੱਕ ਇਸ ਤਰ੍ਹਾਂ ਕੱਪੜਾ ਲੈ ਲੈਣਾ। ਇਹ ਕੱਪੜਾ ਦੇਖੋ ਗਿੱਲਾ ਨਹੀਂ, ਸਲਾਬਾ ਹੋਣਾ ਚਾਹੀਦਾ। ਸਲਾਬਾ ਮਤਲਬ ਕਿ ਵੀ ਜਿਵੇਂ ਆਪਾਂ ਕਈ ਵਾਰੀ ਤਾਰ ਤੋਂ ਕੱਪੜੇ ਲਾਹ ਦਿੰਦੇ ਹਾਂ ਕਿਉਂਕਿ ਉਸ ਥੋੜ੍ਹੇ ਜਿਹੇ ਗਿੱਲੇ ਆ, ਅੰਦਰ ਕਰਕੇ ਪਾ ਦਿੰਦੇ ਹਾਂ, ਉਸ ਤਰ੍ਹਾਂ ਇਹ ਥੋੜ੍ਹਾ ਜਿਹਾ ਸਲਾਬਾ ਹੋਣਾ ਚਾਹੀਦਾ, ਇਹਨੂੰ ਪੂਰਾ ਗਿੱਲਾ ਨਹੀਂ ਲੈਣਾ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ। ਇਸ ਤੋਂ ਬਾਅਦ ਨਾ ਤੁਸੀਂ ਇਹਨੂੰ ਕੱਪੜੇ ਨੂੰ ਨੀਚੇ ਰੱਖ ਲੈਣਾ, ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਨੀਚੇ ਵਿਛਾ ਲੈਣਾ। ਮੈਂ ਤੁਹਾਨੂੰ ਨਾ ਪਹਿਲਾਂ ਸਫਾਈ ਵਾਸਤੇ ਅੱਧੀ ਆ ਮੇਰਾ ਬਾਕਸ ਕੱਢਿਆ ਹੋਇਆ, ਮੈਂ ਨਾ ਤੁਹਾਨੂੰ ਅੱਧਾ ਪ੍ਰੈਸ ਕਰਕੇ ਦਿਖਾਉਂਗੀ ਤਾਂ ਤੁਸੀਂ ਫਰਕ ਆਪਣੇ ਆਪ ਦੇਖਿਓ ਵੀ ਤੁਹਾਨੂੰ ਕਿੰਨਾ ਫਰਕ ਲੱਗਦਾ। ਅੱਧਾ ਆਪਾਂ ਬਾਅਦ 'ਚ ਪ੍ਰੈਸ ਕਰਾਂਗੇ, ਮੈਂ ਤੁਹਾਨੂੰ ਸਿਰਫ ਅੱਧਾ ਹਿੱਸਾ ਬਾਕਸ ਦਾ ਪ੍ਰੈਸ ਕਰਕੇ ਦਿਖਾਉਂਗੀ ਇਹਦੇ ਉੱਤੇ ਰੱਖ ਕੇ, ਤਾਂ ਤੁਸੀਂ ਫਿਰ ਆਪਦੇ ਆਪ ਦੇਖਿਓ ਕਿ ਇਹਦੇ 'ਤੇ ਕਿੰਨਾ ਫਰਕ ਲੱਗਦਾ। ਇਹਦੇ ਸਿਰਫ ਨਾ ਆਹ ਦੇਖੋ, ਸਿਰਫ ਸਲਾਬਾ ਹੋਣਾ ਚਾਹੀਦਾ, ਕੱਪੜਾ ਗਿੱਲਾ ਨਹੀਂ ਹੋਣਾ ਚਾਹੀਦਾ। ਦੂਜੀ ਗੱਲ, ਜੇ ਤੁਸੀਂ ਗਿੱਲਾ ਕੱਪੜਾ ਰੱਖ ਲਿਆ ਤਾਂ ਤੁਹਾਡਾ ਕਲਰ ਜਾਂ ਤਾਂ ਧਾਗੇ ਦਾ ਲਹਿ ਕੇ ਕੱਪੜੇ ਨੂੰ ਚੜੂ, ਜੇ ਕੱਪੜੇ ਦਾ ਲਹਿ ਕੇ ਨਹੀਂ ਤਾਂ ਧਾਗੇ ਨੂੰ ਚੜੂ, ਜਿਹਦਾ ਵੀ ਰੰਗ ਲਹਿੰਦਾ ਹੋਇਆ ਉਹਦੇ 'ਤੇ ਤੁਹਾਨੂੰ ਪ੍ਰੋਬਲਮ ਆਊਗੀ, ਠੀਕ ਹੈ। ਹੁਣ ਦੇਖੋ ਮੈਂ ਤੁਹਾਨੂੰ ਸਿਰਫ ਇਹਦਾ ਅੱਧਾ ਹਿੱਸਾ, ਇੱਧਰਲਾ ਹਿੱਸਾ ਪ੍ਰੈਸ ਕਰਕੇ ਦਿਖਾਊਂਗੀ, ਇੱਧਰਲਾ ਹਿੱਸਾ ਆਪਾਂ ਬਾਅਦ 'ਚ ਕਰਾਂਗੇ ਪ੍ਰੈਸ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਵੀ ਇਹਦੇ 'ਤੇ ਇੱਧਰ ਦੇਖੋ, ਇਹਨੂੰ ਦੇਖ ਲਓ ਤੁਸੀਂ ਹੁਣ, ਤੇ ਆਹ ਪ੍ਰੈਸ ਨਹੀਂ ਕੀਤਾ ਇੱਧਰਲੀ ਸਾਈਡ, ਇੱਕ ਮਿੰਟ, ਆਹ ਦੇਖੋ, ਇਹ ਆਹ ਦੇਖੋ, ਸੌਰੀ ਫਸ ਗਿਆ ਨੂੰ, ਆਹ ਦੇਖ ਲਓ, ਐਂ ਦੋਨਾਂ ਦਾ ਫਰਕ ਦੇਖ ਲਓ ਤੁਸੀਂ। ਆਹ ਦੇਖੋ, ਇਹਦਾ ਫਰਕ ਦੇਖੋ ਤੇ ਇਹਦਾ, ਆਹ ਦੇਖੋ ਕਿੰਨਾ ਬਿਲਕੁਲ ਧਾਗੇ ਬੈਠ ਗਏ ਨਾ। ਇਹ ਇਸ ਤਰ੍ਹਾਂ ਆਪਾਂ ਪ੍ਰੈਸ ਮਾਰਨੀ ਆ। ਕਦੇ ਵੀ ਤੁਸੀਂ ਇਹਦੇ ਸਿੱਧੇ ਪਾਸੇ ਰੱਖ ਕੇ ਪ੍ਰੈਸ ਨਹੀਂ ਮਾਰਨੀ, ਕਦੇ ਵਾਸਤੇ ਵੀ, ਕਦੇ ਤੁਸੀਂ ਇਹਦੇ ਸਿੱਧੇ, ਕਿਉਂਕਿ ਜਿਹੜੀ ਧਾਗੇ ਦੀ ਚਮਕ ਹੁੰਦੀ ਆ ਉਹ ਇਹਦੀ ਹੀਟ ਨਾਲ ਖਰਾਬ ਹੋ ਜੂ। ਦੂਜੀ ਗੱਲ, ਜਦੋਂ ਤੁਸੀਂ ਫੁਲਕਾਰੀ ਦੇ ਉੱਤੇ ਪ੍ਰੈਸ ਕਰਨੀ, ਪਹਿਲਾਂ ਉਹਨੂੰ ਨਾ ਸਾਈਡ 'ਤੇ ਕਰਕੇ ਦੇਖ ਲਓ, ਇਹ ਨਾ ਹੋਵੇ ਕਿ ਬਹੁਤ ਜ਼ਿਆਦਾ ਪ੍ਰੈਸ ਗਰਮ ਹੋਵੇ ਅਤੇ ਤੁਸੀਂ ਉਹਦੀ ਫੁਲਕਾਰੀ ਖਰਾਬ ਕਰ ਲਓ ਅਤੇ ਇਸ ਤਰ੍ਹਾਂ ਫਿਰ ਆਪਣਾ ਨੁਕਸਾਨ ਹੋ ਜਾਏਗਾ। ਅਤੇ ਉਹਦੇ ਵਾਸਤੇ ਹੁਣ ਮੈਂ ਤੁਹਾਨੂੰ ਪੂਰਾ ਇਹ ਪ੍ਰੈਸ ਕਰਕੇ ਦਿਖਾਉਂਦੀ ਹਾਂ ਡੱਬਾ। ਤੁਸੀਂ ਪਹਿਲਾਂ ਇੱਕ ਵਾਰੀ ਫਿਰ ਤੁਸੀਂ ਇਹਨੂੰ ਫਰਕ ਚੈੱਕ ਕਰ ਸਕਦੇ ਹੋ, ਤੁਸੀਂ ਦੇਖ ਲਓ। ਆਹ ਦੇਖੋ ਹੁਣ ਕਿਵੇਂ ਦਾ ਲੱਗਦਾ ਅਤੇ ਆਹ ਕਿਵੇਂ ਦਾ ਲੱਗਦਾ ਸੀ, ਦੇਖੋ। ਹੁਣ ਮੈਂ ਤੁਹਾਨੂੰ ਪੂਰਾ ਬਾਕਸ ਸਾਰਾ ਆਪਾਂ ਪ੍ਰੈਸ ਕਰਾਂਗੇ।
ਲਓ ਜੀ, ਲਓ ਤੁਸੀਂ ਆਪਣੇ ਆਪ ਫਰਕ ਵੇਖ ਲਿਓ। ਜੇ ਤੁਹਾਨੂੰ ਵੀਡੀਓ 'ਚ ਨਹੀਂ ਨਾ ਕਲੀਅਰ ਹੋ ਰਿਹਾ, ਵੀ ਤੁਹਾਨੂੰ ਲੱਗਦਾ ਸਾਨੂੰ ਵੀਡੀਓ 'ਚ ਨਹੀਂ ਫਰਕ ਪਤਾ ਲੱਗਾ, ਤਾਂ ਤੁਸੀਂ ਆਪਦੀ ਫੁਲਕਾਰੀ ਜਿਹੜੀ ਤੁਸੀਂ ਕੱਢੀ ਹੋਊਗੀ ਉਹ ਤੁਸੀਂ ਆਪਣੇ ਆਪ ਪ੍ਰੈਸ ਕਰਕੇ ਦੇਖ ਲਿਓ। ਆਹ ਦੇਖੋ, ਹੁਣ ਜਦੋਂ ਆਪਾਂ ਇਹਨੂੰ, ਇਹ ਤੁਹਾਨੂੰ ਮੈਂ ਦੱਸ ਰਹੀ ਨਵੀਂ ਫੁਲਕਾਰੀ ਵਾਸਤੇ, ਜਿਹੜੀ ਹੈਗੀ ਆ ਪੁਰਾਣੀ ਫੁਲਕਾਰੀ ਤੁਸੀਂ ਉਹਨੂੰ ਤੁਹਾਨੂੰ ਇਹ ਗਿੱਲਾ ਕੱਪੜਾ ਰੱਖ ਕੇ ਪ੍ਰੈਸ ਕਰਨ ਦੀ ਲੋੜ ਨਹੀਂ। ਪਰ ਜਿਹੜੇ ਘਰ ਦੇ ਵਿੱਚ ਫੁਲਕਾਰੀ ਯੂਜ਼ ਕਰਦੇ ਆ, ਉਹਦੀ ਤੁਸੀਂ ਹਮੇਸ਼ਾ ਹੀ ਪੁੱਠੀ ਤਹਿ ਲਾ ਕੇ ਰੱਖਣੀ ਆ। ਕਦੇ ਵਾਸਤੇ ਤੁਸੀਂ ਫੁਲਕਾਰੀ ਦੀ ਸਿੱਧੀ ਤਹਿ ਲਾ ਕੇ ਨਹੀਂ ਰੱਖਣੀ, ਕਿਉਂਕਿ ਇਹਦੇ ਵਿੱਚ ਜਦੋਂ ਕੋਈ ਮਾੜਾ ਮੋਟਾ ਨੇਲ ਜਾਂ ਕੁਛ ਵੀ ਆੜ ਫਸਣ ਵਾਲੀ ਚੀਜ਼ ਫਸ ਗਈ ਤਾਂ ਤੁਹਾਡੇ ਧਾਗੇ ਖਰਾਬ ਹੋ ਜਾਣੇ, ਉਹਦੀ ਲੁੱਕ ਬਿਲਕੁਲ ਸਾਰੀ ਖਰਾਬ ਹੋ ਜੂਗੀ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਨਾ ਇਹਦੀ ਤਹਿ ਲਾਉਣੀ ਦੱਸਦੀ ਹਾਂ ਵੀ ਆਪਾਂ ਇਹਦੀ ਤਹਿ ਕਿਵੇਂ ਲਾਉਣੀ ਆ। ਦੇਖੋ ਜਿਵੇਂ ਆਹ ਇਹਦੇ ਮੈਂ ਆਹ ਤਾਂ ਹੁਣ ਸਾਰੀ ਪ੍ਰੈਸ ਕਰਨ ਵਾਲੀ, ਚਲ ਮੈਂ ਤੁਹਾਨੂੰ ਆਹ ਪੁਰਾਣੀ ਵਾਲੀ ਫੁਲਕਾਰੀ 'ਤੇ ਦੱਸ ਦਿੰਦੀ ਹਾਂ ਵੀ ਇਹਦੀ ਤਹਿ ਕਿਵੇਂ ਲਾਉਣੀ ਆ। ਮੇਨ ਆਪਾਂ ਧਿਆਨ ਰੱਖਣਾ ਹੁੰਦਾ ਹੈ ਵੀ ਆਪਣੇ ਕਿੱਥੇ ਡੱਬੇ ਬਣੇ ਹੋਏ ਆ ਨਾ। ਆਹ ਦੇਖੋ, ਜਿੱਥੇ ਆਪਣੇ ਡੱਬੇ ਬਣੇ ਹੁੰਦੇ ਆ, ਇਹ ਡੱਬੇ 'ਤੇ ਆਪਾਂ ਆਹ ਡੱਬੇ ਇੱਥੇ ਆਹ ਚੀਜ਼ 'ਤੇ ਭਾਨ ਨਹੀਂ ਪਾਉਣੀ ਆਪਾਂ। ਜਿਹੜੀ ਆ ਤਹਿ ਕਹਿ ਲਓ ਜਿਹਨੂੰ ਵੀ, ਜਿਹੜੀ ਆਪਣੀ ਤਹਿ ਹੁੰਦੀ ਨਾ, ਉਹ ਡੱਬੇ ਦੇ ਉੱਤੇ ਨਹੀਂ ਆਉਣੀ ਚਾਹੀਦੀ, ਇੱਥੇ ਡੱਬੇ ਦੇ ਸੈਂਟਰ 'ਚ ਨਹੀਂ ਆਉਣੀ ਚਾਹੀਦੀ। ਜਿੱਥੇ ਆਪਾਂ ਡੱਬੇ ਦੀ ਪਾਰਟੀਸ਼ਨ ਕੀਤੀ ਆ, ਕਢਾਈ ਕੱਢੀ ਆ, ਜਿੱਥੇ ਆਪਾਂ ਲਾਈਨ ਮਾਰੀ ਆ, ਆਹ ਵਾਲੀ ਲਾਈਨ ਆਉਂਦੀ ਆ ਆਪਣੀ, ਆਹ ਚੀਜ਼ ਇੱਥੇ ਤਹਿ ਆਉਣੀ ਚਾਹੀਦੀ ਹੈ। ਤਾਂ ਉਹਦੇ ਵਾਸਤੇ ਤੁਸੀਂ ਨਾ ਤਾਂ ਕਰਕੇ ਇਹਨੂੰ ਪਹਿਲਾਂ ਸੈਂਟਰ 'ਚੋਂ ਤਹਿ ਲਾਉਣੀ ਆ, ਕਿਉਂਕਿ ਇੱਕ ਆਹ ਦੇਖੋ, ਆਹ ਲਾਈਨ ਸੈਂਟਰ 'ਚ ਆ ਗਈ, ਇੱਥੇ ਵੀ ਕਢਾਈ ਨਹੀਂ ਆਈ ਨਾ, ਇਹਨੂੰ ਆਪਾਂ ਸੈਂਟਰ 'ਚੋਂ ਤਹਿ ਲਾ ਦੇਣੀ ਆ ਇਸ ਤਰ੍ਹਾਂ। ਠੀਕ ਹੈ, ਜਦੋਂ ਹੁਣ ਤੁਸੀਂ ਇਹਨੂੰ ਸੈਂਟਰ 'ਚੋਂ ਤਹਿ ਲਾਉਂਗੇ, ਹੁਣ ਆ ਗਈ ਗੱਲ ਡੱਬਿਆਂ ਦੀ। ਤੁਸੀਂ ਡੱਬੇ ਦੇ ਉੱਤੇ ਵੀ ਨਹੀਂ ਤਹਿ ਲਾਉਣੀ, ਡੱਬੇ ਨੂੰ ਤੁਸੀਂ ਵਿਚਾਲੇ ਰੱਖਣਾ, ਡੱਬੇ 'ਤੇ ਕੋਈ ਤਹਿ ਨਹੀਂ ਪੈਣ ਦੇਣੀ। ਤੁਸੀਂ ਇਹਨੂੰ ਇਸ ਤਰ੍ਹਾਂ ਇੰਨੀ ਮੋੜ ਦਿਓ। ਠੀਕ ਹੈ, ਹੁਣ ਤੁਸੀਂ ਦੇਖੋ ਆਪਣੇ ਜਿਹੜੇ ਡੱਬੇ ਉਹ ਪੂਰੇ ਪੂਰੇ ਆ ਬਣੇ ਰਹਿ ਗਏ। ਆਹ ਦੇਖੋ, ਪੂਰੇ ਪੂਰੇ ਡੱਬੇ ਉਵੇਂ ਹੀ ਰਹਿ ਗਏ ਆਪਣੇ। ਠੀਕ ਹੈ ਜੀ, ਹੁਣ ਤੁਸੀਂ ਕੀ ਕਰਨਾ, ਹੁਣ ਇੱਧਰਲੇ ਨੂੰ ਤੁਸੀਂ ਜਿਵੇਂ ਮਰਜ਼ੀ ਫੋਲਡ ਕਰੋ, ਬਟ ਡੱਬੇ ਵਾਲੇ ਪਾਸੇ 'ਤੇ ਜਿਹੜੀ ਉੱਤੇ ਭਾਨ ਨਹੀਂ ਪੈਣੀ ਚਾਹੀਦੀ। ਆਹ ਵੀ ਡਿਜ਼ਾਈਨ ਆਪੇ ਵਿੱਚ ਆ ਜਾਊਗਾ ਫਿਰ। ਇਸ ਤਰ੍ਹਾਂ ਤੁਸੀਂ ਉਵੇਂ ਜਿਵੇਂ ਹੁਣ ਜਿਵੇਂ ਮਰਜ਼ੀ ਤਹਿ ਲਾ ਸਕਦੇ ਆ ਡੱਬਿਆਂ ਦੇ ਹਿਸਾਬ ਨਾਲ। ਡੱਬਾ ਇੱਦਾਂ ਰੱਖੋ, ਠੀਕ ਹੈ, ਫਿਰ ਇਹਨੂੰ ਉੱਪਰ ਲਿਆਓ ਤੁਸੀਂ, ਇਹਨੂੰ ਇੱਥੇ ਕਰਕੇ, ਇਹਨੂੰ ਇੱਥੇ ਕਰਕੇ ਇੱਥੋਂ ਐਂ ਤਹਿ ਲਾ ਸਕਦੇ ਆ, ਤਾਂ ਕਿ ਜਿਹੜੇ ਆਪਣੇ ਡੱਬੇ ਆ ਉਹ ਚਾਹੇ ਤਹਿ ਦੇ ਵਿੱਚ ਚਲੇ ਗਏ, ਇਹਨੂੰ ਬਾਹਰ ਕਰਨਾ ਤੁਸੀਂ ਬਾਹਰ ਵੀ ਕਰ ਸਕਦੇ ਆ ਤਹਿ ਦੇ, ਪਰ ਇਹ ਡੱਬੇ ਨੂੰ ਤੁਸੀਂ ਫੋਲਡ ਨਹੀਂ ਕਰਨਾ। ਤਹਿ ਇਸ ਡੱਬੇ ਦੇ ਇੱਥੇ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਕਿ ਆਪਣਾ ਡੱਬਾ ਖਰਾਬ ਹੋਵੇ। ਠੀਕ ਹੈ ਜੀ, ਦੇਖੋ ਜਿਵੇਂ ਆਹ ਵਾਲੀ ਮੇਰੀ ਫੁਲਕਾਰੀ ਸੀਗੀ, ਇਹਦਾ ਨਾ ਮੇਰਾ ਡਿਜ਼ਾਈਨ ਹੀ ਉਸ ਹਿਸਾਬ ਨਾਲ ਸੀ। ਚੱਲ ਡੱਬੇ ਤਾਂ ਮੈਂ ਬਚਾ ਲਏ, ਇਹਦੇ ਡੱਬੇ ਨੂੰ ਤਾਂ ਮੈਂ ਨਹੀਂ ਉਸ ਤਰ੍ਹਾਂ ਤਹਿ ਲੱਗਣ ਦਿੱਤੀ, ਜਿਹੜੇ ਬਾਕਸ ਬਣੇ ਸੀ ਨਾ, ਆਹ ਦੇਖੋ, ਉਹਦੇ ਤਾਂ ਚਲੋ ਆਪਾਂ ਵਿਚਾਲੋਂ ਤਹਿ ਲਾ ਤੀ, ਪਰ ਨਾ ਮੈਂ ਗਲਤੀ ਕਰ ਬੈਠੀ, ਮੈਂ ਇਹਦੇ ਵਿਚਾਲੇ ਡਿਜ਼ਾਈਨ ਪਾਤਾ, ਇਹਦੇ ਨਾਲ ਬਿਲਕੁਲ ਤਹਿ ਦੇ ਵਿਚਾਲੇ ਡਿਜ਼ਾਈਨ ਆ ਗਿਆ। ਅਤੇ ਤੁਸੀਂ ਆਪ ਹੀ ਦੇਖ ਲਓ, ਉਹ ਨਾ ਫਿਰ ਆਪਣਾ ਡਿਜ਼ਾਈਨ ਖਰਾਬ ਹੋ ਜਾਂਦਾ, ਉਹਦੇ 'ਤੇ ਭਾਨ ਪੈ ਜਾਂਦੀ, ਜਿਹੜੇ ਧਾਗੇ ਹੁੰਦੇ ਆ ਬਾਹਲੇ ਕੋਮਲ ਹੁੰਦੇ ਆ। ਆਹ ਦੇਖੋ, ਆਹ ਫਿਰ ਇਹ ਧਾਗੇ ਨਾ ਐਂ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਇੱਥੇ ਭਾਨ ਜਿਹੀ ਪੈ ਜਾਂਦੀ ਆ। ਦੇਖੋ, ਇਹ ਨਾ ਇਹਦੀ ਡਿਜ਼ਾਈਨਿੰਗ ਫਿਰ ਆਪਾਂ ਨੂੰ ਲੁੱਕ ਇਹਦੀ ਸੋਹਣੀ ਨਹੀਂ ਆਉਂਦੀ ਗੀ। ਵੈਸੇ ਤਾਂ ਚਲੋ ਆਪਾਂ ਜਦੋਂ ਇਹਨੂੰ ਯੂਜ਼ ਕਰਦੇ ਹਾਂ, ਪ੍ਰੈਸ ਕਰਕੇ ਹੀ ਆਪਾਂ ਯੂਜ਼ ਕਰਦੇ ਹਾਂ ਤਾਂ ਬਾਅਦ 'ਚ ਪ੍ਰੈਸ ਕਰਕੇ ਹੀ ਸਾਂਭਦੇ ਹਾਂ, ਪਰ ਫਿਰ ਵੀ ਨਾ ਇਹ ਖਰਾਬ ਹੁੰਦਾ। ਇਸ ਲਈ ਤੁਸੀਂ ਇੱਕ ਤਾਂ ਇਹ ਗੱਲ ਤੋਂ ਬਚ ਕੇ ਹੀ ਰਹਿਣਾ ਕਿ ਇਹਦੇ ਵਿਚਾਲੇ ਡਿਜ਼ਾਈਨ ਨਾ ਆਵੇ, ਥੋੜ੍ਹਾ ਇੱਧਰ ਉੱਧਰ ਕਰਕੇ ਡਿਜ਼ਾਈਨ ਪਾ ਲਓ। ਆਹ ਮੈਨੂੰ ਨਹੀਂ ਸੀ ਪਤਾ ਉਦੋਂ, ਚਲੋ ਮੈਂ ਇਹ ਗਲਤੀ ਕਰ ਲਈ। ਅਤੇ ਤੁਸੀਂ ਦੀ ਆਹ ਦੇਖੋ, ਆਹ ਖਰਾਬ ਹੋ ਰਿਹਾ ਜਿੱਥੇ ਤਹਿ ਲੱਗ ਗਈ ਨਾ, ਆਹ ਦੇਖੋ, ਜਿੱਥੇ ਤਹਿ ਲੱਗ ਗਈ ਉੱਥੋਂ ਖਰਾਬ ਹੋ ਜਾਂਦਾ। ਇਸੇ ਲਈ ਤੁਸੀਂ ਇਹਦੀ ਤਹਿ ਜਿਵੇਂ ਤੁਹਾਨੂੰ ਮੈਂ ਦੱਸੀ ਆ ਵੀ ਜਿਹੜੇ ਡੱਬੇ ਆ ਉਹ ਇੱਕ ਸਾਈਡ 'ਤੇ ਕਰਕੇ ਤਹਿ ਲਾਉਣੀ ਆ, ਡੱਬੇ ਦੇ ਵਿਚਾਲੇ। ਹੁਣ ਜਿਵੇਂ ਇਹਦੀ ਆਪਾਂ ਤਹਿ ਲਾਵਾਂਗੇ, ਆਹ ਚੀਜ਼ ਦੇ ਵਿੱਚ ਭਾਨ ਨਹੀਂ ਪੈਣੀ ਚਾਹੀਦੀ, ਠੀਕ ਆ। ਇੱਥੇ ਤਹਿ ਹੋਵੇ ਅਤੇ ਇੱਥੇ ਹੋਵੇ, ਡੱਬੇ ਦੇ ਵਿੱਚ ਕੋਈ ਨਾ ਤਹਿ ਹੋਵੇ। ਡੱਬੇ ਜਿੰਨੀ ਤੁਸੀਂ ਚੌਰਸ ਤਹਿ ਉਵੇਂ ਬਣਾ ਕੇ ਅਤੇ ਉਸ ਤਰ੍ਹਾਂ ਤੁਸੀਂ ਆਪਦੀ ਜਿਹੜੀ ਫੁਲਕਾਰੀ ਨੂੰ ਸਾਂਭਣਾ ਹੈ। ਚਲੋ ਧੰਨਵਾਦ ਜੀ, thank you video ਦੇਖਣ ਲਈ। ਹਾਂਜੀ, ਦੇਖੋ ਤਾਂ ਫਿਰ ਜਿਹੜੀ ਆਹ ਵਾਲੀ ਚੀਜ਼ ਆ ਨਾ, ਇਹ ਵਾਲੀ ਵਿਚਾਲੇ ਨਹੀਂ ਆਉਣੀ ਚਾਹੀਦੀ ਆਪਣੇ ਡੱਬੇ ਵਾਲੀ ਤਹਿ ਦੇ। ਡੱਬੇ ਦੀ ਪੂਰੀ ਪੂਰੀ ਐ ਬੋਕਸ ਆ ਜਿਹੜਾ ਉਹ ਤਹਿ ਤੋਂ ਬਾਹਰ ਆਉਣਾ ਚਾਹੀਦਾ, ਇਹਦੇ ਵਿੱਚ ਕੋਈ ਤਹਿ ਨਹੀਂ ਆਉਣੀ ਚਾਹੀਦੀ। ਅਤੇ ਇਸ ਤਰ੍ਹਾਂ ਜਿਹੜੀ ਆਪਣੀ ਫੁਲਕਾਰੀ ਆ ਉਹ ਖਰਾਬ ਵੀ ਨਹੀਂ ਹੋਊਗੀ ਅਤੇ ਧਾਗੇ ਵੀ ਨਹੀਂ ਖਰਾਬ ਹੋਣਗੇ। ਜਦੋਂ ਵੀ ਆਪਾਂ ਯੂਜ਼ ਕਰਨ ਤੋਂ ਬਾਅਦ ਉਹਨੂੰ ਸਾਂਭਣਾ ਤਾਂ ਹਮੇਸ਼ਾ ਉਹਨੂੰ ਪੁੱਠੀ ਤਹਿ ਲਾ ਕੇ ਰੱਖਣਾ ਹੈ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.